ਮਾਈਕ ਚੱਕ ਲੈਣਾ ਸੀ ਨਾਲ।
ਦੋਸਤੋ,
ਦੂਜਾ ਮਾਈਕ ਚੱਕ। ਹਾਂਜੀ, ਲਾਈਵ ਦਿਖਾ ਰਹੇ ਹਾਂ ਜੀ ਅੱਜ ਦਾ ਮੋਗੇ ਦਾ ਸੀਨ ਜਿਹੜਾ ਵਾ। ਠੀਕ ਹੈ ਜੀ। ਹਾਂਜੀ, ਕੀ ਅੱਜ ਦਾ ਸਮਰਥਨ ਦੇ ਰਹੇ ਆ ਮੋਗਾ ਬੰਦ ਦਾ, ਪੰਜਾਬ ਬੰਦ ਦਾ, ਕਿਸਾਨਾਂ ਵੱਲੋਂ ਜਿਹੜਾ ਇਹ?
ਸਾਡੀਆਂ ਦੁਕਾਨਾਂ ਬੰਦ ਹੈਗੀਆਂ ਵਾ।
ਕੀ ਲੱਗਦਾ ਕਿਸਾਨਾਂ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਵਾ ਅੱਜ ਦਾ, ਇਹ ਦੇਸ਼ ਹਿੱਤ ਵਾਸਤੇ ਆ ਜਾਂ ਕੀ ਲੱਗਦਾ ਤੁਹਾਨੂੰ?
ਦੇਸ਼ ਹਿੱਤ ਵਾਸਤੇ ਹੀ ਹੈ ਜੀ।
ਤੇ ਪੂਰਨ ਤੌਰ ਤੇ ਤੁਸੀਂ ਫਿਰ ਸਮਰਥਨ ਕਰ ਰਹੇ ਆ? ਦੁਕਾਨਾਂ ਕਾਰੋਬਾਰ ਬੰਦ ਕਰਤੇ, ਠੀਕ ਹੈ। ਹਾਂ, ਹਾਂਜੀ।
ਦੋਸਤੋ, ਆਪਾਂ ਖੜੇ ਹਾਂ ਮੋਗਾ ਸ਼ਹਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਪੂਰੀ ਪੂਰੀ ਤਰ੍ਹਾਂ ਬੰਦ ਨੇ, ਦੁਕਾਨਾਂ ਸਾਰੀਆਂ ਜਿਹੜੀਆਂ ਬੰਦ ਨੇ, ਬੰਦ ਨੇ। ਲੋਕਾਂ ਦੀ ਆਵਾਜਾਈ ਜ਼ਰੂਰ ਹੈ, ਕਿਉਂਕਿ ਸ਼ਹਿਰ ਦੇ ਅੰਦਰ ਆ ਖੜੇ ਹਾਂ ਆਪਾਂ। ਤੇ ਸ਼ਹਿਰ ਦੇ ਅੰਦਰ ਆ ਜਿਹੜੀ ਲੋਕਾਂ ਦੀ ਆਵਾਜਾਈ ਹੈ ਜਿਹੜੀ ਉਹ ਇਸੇ ਤਰ੍ਹਾਂ ਚੱਲਦੀ ਰਹੇਗੀ, ਪਰ ਜੋ ਵਪਾਰਕ ਅਦਾਰੇ ਨੇ ਉਹ ਸਾਰੇ ਪੂਰੀ ਤਰ੍ਹਾਂ ਬੰਦ ਨੇ। ਔਰ ਕਿਸਾਨ ਅੰਦੋਲਨ ਨੂੰ ਇੱਕ ਵੱਡਾ ਸਮਰਥਨ ਜਿਹੜਾ ਅੱਜ ਪੰਜਾਬ ਦੇ ਵਿੱਚ ਮਿਲਦਾ ਦਿਖਾਈ ਦੇ ਰਿਹਾ ਹੈ। ਕਿ ਜੋ ਕਿਸਾਨਾਂ ਦੀਆਂ ਮੰਗਾਂ ਨੂੰ ਅੱਖੋਂ ਪਰੋਖੇ ਕਰ ਰਹੀ ਸੀ ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ 1 ਸਾਲ ਹੋ ਗਿਆ ਕਿਸਾਨਾਂ ਨੂੰ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਬੈਠਿਆਂ, ਤੇ ਅੱਜ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਆ ਜਿਹੜਾ 35ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਉਹਨਾਂ ਦੀ ਹਾਲਤ ਹੈ ਜਿਹੜੀ ਉਹ ਕਾਫੀ ਖਰਾਬ ਹੋ ਚੁੱਕੀ ਹੈ। ਸਾਰੇ ਜਥੇਬੰਦਕ ਲੋਕ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਦਿਖਾਈ ਦੇ ਰਹੇ ਹੈ, ਪਰ ਸਰਕਾਰਾਂ ਹਲੇ ਵੀ ਟਸ ਤੋਂ ਮਸ ਹੋਣ ਦਾ ਨਾਂ ਨਹੀਂ ਲੈ ਰਹੀਆਂ। ਔਰ ਜੋ ਮੰਨੀਆਂ ਹੋਈਆਂ ਮੰਗਾਂ, ਕਿਉਂਕਿ ਕਿਸਾਨ ਅੰਦੋਲਨ ਬਹੁਤ ਵੱਡੀ ਇੱਕ ਤਰ੍ਹਾਂ ਦੇ ਨਾਲ ਪ੍ਰਾਪਤੀ ਕਹੀ ਜਾ ਰਹੀ ਸੀ। 13-14 ਮਹੀਨੇ ਦਾ ਸੰਘਰਸ਼ ਹੈ ਜਿਹੜਾ, ਉਸ ਤੋਂ ਬਾਅਦ ਉਹ ਅੰਦੋਲਨ ਖਤਮ ਹੋਇਆ ਸੀ ਤੇ ਉਹ ਪ੍ਰਾਪਤੀ ਹੈ ਜਿਹੜੀ ਹਾਲੇ ਤੱਕ ਕਿਸਾਨਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ MSP ਦੀ ਮੰਗ, ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ, ਜਿਹੜੀ MSP ਹੈ ਫਸਲਾਂ ਦੇ ਉੱਤੇ ਉਹ ਲਾਗੂ ਨਹੀਂ ਹੋਈ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਸਨ ਕਿਸਾਨਾਂ ਦੀਆਂ, ਜਿਨ੍ਹਾਂ ਤੇ ਕੇਂਦਰ ਸਰਕਾਰ ਵੱਲੋਂ ਸਹਿਮਤੀ ਦਿੱਤੀ ਗਈ ਸੀ ਤੇ ਪਰ ਹਾਲੇ ਤੱਕ ਉਹਨਾਂ ਮੰਗਾਂ ਦਾ ਕੋਈ ਵੀ ਨਿਪਟਾਰਾ ਜਿਹੜਾ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਕਿਸਾਨ ਪਿਛਲੇ 1 ਸਾਲ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਆ, ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਆ, ਪਰ ਹਰਿਆਣਾ ਸਰਕਾਰ ਉਹਨਾਂ ਨੂੰ ਅੱਗੇ ਲੰਘਣ ਨਹੀਂ ਦੇ ਰਹੀ, ਜਿਸ ਕਾਰਨ ਇੱਕ ਬਹੁਤ ਵੱਡਾ ਟਕਰਾਓ ਹੈ ਜਿਹੜਾ ਉਹ ਪੈਦਾ ਹੋਇਆ ਹੈ। ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਚਿੰਤਤ ਦਿਖਾਈ ਦੇ ਰਹੀਆਂ ਨੇ। ਸੋ ਉਸੇ ਨੂੰ ਲੈ ਕੇ ਹੀ ਅੱਜ ਜਿਹੜਾ ਇਹ ਬੰਦ ਦੀ ਕਾਲ ਦਿੱਤੀ ਗਈ ਹੈ ਤਾਂ ਕਿ ਕੇਂਦਰ ਸਰਕਾਰ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਅੰਦਰ ਆਵਾਜਾਈ ਜ਼ਰੂਰ ਹੈ, ਕਾਰਾਂ ਵੀ ਚੱਲ ਰਹੀਆਂ ਨੇ, ਸਕੂਟਰ, ਮੋਟਰਸਾਈਕਲ, ਸਾਈਕਲ ਵੀ ਚੱਲ ਰਹੇ ਨੇ, ਪਰ ਜਿਹੜੇ ਬੰਦ ਹੈ, ਸਿਰਫ ਦਵਾਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਖੁੱਲ੍ਹੀਆਂ ਦਿਖਣਗੀਆਂ, ਕਿਉਂਕਿ ਇਹਨਾਂ ਨੂੰ ਛੋਟ ਦਿੱਤੀ ਗਈ ਹੈ, ਕਿਉਂਕਿ ਇਹ ਐਮਰਜੈਂਸੀ ਦਵਾਵਾਂ ਦੇ ਵਿੱਚ ਆਉਂਦੀਆਂ ਨੇ। ਪਰ ਪੈਟਰੋਲ ਪੰਪ, ਜਿਨ੍ਹਾਂ ਬਾਰੇ ਕੱਲ੍ਹ ਕਿਹਾ ਜਾ ਰਿਹਾ ਸੀਗਾ ਕਿ ਪੈਟਰੋਲ ਪੰਪ ਖੁੱਲ੍ਹਣਗੇ, ਪਰ ਪੈਟਰੋਲ ਪੰਪ ਵੀ ਬੰਦ ਦਿਖਾਈ ਦੇ ਰਹੇ ਹੈ। ਸੋ ਬਹੁਤ ਸਾਰੇ ਥਾਵਾਂ ਤੇ ਜਿਹੜੀਆਂ ਸਬਜ਼ੀ ਮੰਡੀਆਂ, ਉਹਨਾਂ ਵੱਲੋਂ ਵੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਹੜਤਾਲ ਕੀਤੀ ਗਈ ਹੈ। ਜਿਸ ਤਰ੍ਹਾਂ ਮਲੇਰਕੋਟਲਾ ਦੀ ਸਬਜ਼ੀ ਮੰਡੀ ਬਾਰੇ ਗੱਲ ਆਈ ਹੈ ਕਿ ਉੱਥੇ ਜਿਹੜੀ ਅੱਜ ਸੰਪੂਰਨ ਹੜਤਾਲ ਚੱਲ ਰਹੀ ਹੈ। ਸੋ ਆਓ ਆਪਾਂ ਤੁਹਾਨੂੰ ਸ਼ਹਿਰ ਦੇ ਹਾਲਾਤ ਦਿਖਾਈਏ ਕਿ ਸ਼ਹਿਰ ਦੇ ਵਿੱਚ ਬੰਦ ਦਾ ਕਿੰਨਾ ਕੁ ਅਸਰ ਹੈ। ਸੋ ਆਪਾਂ ਤੁਹਾਨੂੰ ਸ਼ਹਿਰ ਦੇ ਟੂਰ ਤੇ ਲੈ ਕੇ ਚੱਲਦੇ ਹਾਂ ਔਰ ਉਸ ਤੋਂ ਬਾਅਦ ਉਸ ਜਗ੍ਹਾ ਤੇ ਲੈ ਕੇ ਜਾਵਾਂਗੇ ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਤੇ ਆਪਾਂ ਉਹਨਾਂ ਦੇ ਵਿਚਾਰ ਵੀ ਸੁਣਾਂਗੇ। ਸੋ ਆਓ ਆਪਾਂ ਇੱਕ ਸ਼ਹਿਰ ਦਾ ਟੂਰ ਲਾਈਏ। ਆਜੋ ਮੁੰਨਾ ਜੀ, ਇੱਧਰ ਆਜੋ।
ਇਹ ਮੋਗਾ ਸ਼ਹਿਰ ਜਿਹੜਾ ਮੇਨ ਬਾਜ਼ਾਰ ਆ ਜੀ, ਮੋਗਾ ਸ਼ਹਿਰ ਦਾ ਮੇਨ ਬਾਜ਼ਾਰ।
ਮੋਗੇ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ ਪੂਰੀ ਤਰ੍ਹਾਂ ਬੰਦ ਸਫਲ ਦਿਖਾਈ ਦੇ ਰਿਹਾ ਹੈ, ਕਿਉਂਕਿ ਇੱਕ ਵੀ ਦੁਕਾਨ ਹੈ ਜਿਹੜੀ ਉਹ ਨਹੀਂ ਖੁੱਲ੍ਹੀ ਦਿਖਦੀ। ਸਿਰਫ ਦਵਾਈਆਂ ਵਾਲੀਆਂ ਦੁਕਾਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਨੇ।
ਲੋਕਾਂ ਦੀ ਆਵਾਜਾਈ ਜ਼ਰੂਰ ਦਿਖ ਰਹੀ ਹੈ, ਕਿਉਂਕਿ ਕੁਝ ਜ਼ਰੂਰੀ ਕੰਮ ਹੁੰਦੇ ਨੇ ਘਰਾਂ ਦੇ ਔਰ ਬਹੁਤ ਸਾਰੇ ਲੋਕ ਜਿਹੜੇ ਪ੍ਰਾਈਵੇਟ ਨੌਕਰੀਆਂ ਕਰਦੇ ਨੇ, ਉਹਨਾਂ ਨੇ ਆਉਣਾ ਜਾਣਾ ਵੀ ਹੁੰਦਾ ਹੈ। ਸਵੇਰ ਲਗਭਗ 10:30 ਦਾ ਟਾਈਮ ਹੋ ਚੁੱਕਿਆ, 11 ਵੱਜਣ ਵਾਲੇ ਆ। ਸੋ ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ ਦੇ ਸਾਹਮਣੇ ਦਵਾਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਖੁੱਲੀਆਂ ਦਿਖਾਈ ਦੇ ਰਹੀਆਂ ਪੰਜ ਚਾਰ। ਇਸ ਤੋਂ ਇਲਾਵਾ ਸਮੁੱਚੇ ਸ਼ਹਿਰ ਦੇ ਵਿੱਚ ਬੰਦ ਦਾ ਅਸਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਦਿਖਾਈ ਦੇ ਰਿਹਾ ਹੈ ਔਰ ਜਿੰਨੀਆਂ ਵੀ ਕਰਿਆਨਾ ਐਸੋਸੀਏਸ਼ਨ ਨੇ ਜਾਂ ਹੋਰ ਦੁਕਾਨਦਾਰਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਇਸ ਬੰਦ ਨੂੰ ਪੂਰਾ ਸਮਰਥਨ ਦਿੱਤਾ ਗਿਆ ਹੈ। ਮੁਲਾਜ਼ਮ ਜਥੇਬੰਦੀਆਂ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਮਲੇਰਕੋਟਲਾ ਦੀ ਸਬਜ਼ੀ ਮੰਡੀ ਵੀ, ਉਹਨਾਂ ਵੱਲੋਂ ਵੀ ਅੱਜ ਜਿਹੜੀ ਹੜਤਾਲ ਕੀਤੀ ਗਈ ਹੈ ਔਰ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਬਜ਼ੀਆਂ ਮੰਡੀਆਂ ਜਿਹੜੀਆਂ ਅੱਜ ਬੰਦ ਨੇ। ਸੋ ਕਿਸਾਨਾਂ ਦੇ ਅੰਦੋਲਨ ਨੂੰ ਜਿਹੜਾ ਇੱਕ ਵੱਡਾ ਸਮਰਥਨ ਮਿਲਦਾ ਦਿਖਾਈ ਦੇ ਰਿਹਾ ਅੱਜ ਪੰਜਾਬ ਦੇ ਵਿੱਚੋਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਸੁਨੇਹਾ ਜਾ ਰਿਹਾ ਸੀ ਕਿ ਕੁਝ ਕੁ ਕਿਸਾਨ ਹੈ ਜਿਹੜੇ ਉਹੀ ਬਾਰਡਰਾਂ ਦੇ ਉੱਤੇ ਡਟੇ ਹੋਏ ਆ ਤੇ ਬਾਕੀ ਕਿਸਾਨ ਤਾਂ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਇਹਨਾਂ ਮੰਗਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਪਰ ਜਿਸ ਤਰ੍ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖ ਕੇ ਇਸ ਅੰਦੋਲਨ ਦੇ ਵਿੱਚ ਜਾਨ ਫੂਕੀ ਹੈ ਔਰ ਅੱਜ 35-36 ਦਿਨ ਹੋ ਗਏ ਨੇ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ, ਉਹਨਾਂ ਦੀ ਸਿਹਤ ਜਿਹੜੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਕੇਂਦਰ ਸਰਕਾਰ ਚਾਹੇ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤੀ ਚਿੰਤਤ ਦਿਖਾਈ ਨਹੀਂ ਦੇ ਰਹੀ, ਪਰ ਪੰਜਾਬ ਦੇ ਲੋਕ ਇਸ ਗੱਲ ਨੂੰ ਲੈ ਕੇ ਜ਼ਰੂਰ ਚਿੰਤਾ ਦੇ ਵਿੱਚ ਨੇ।
ਦਿਖਾਉਣੀ ਸਬਜ਼ੀ ਮੰਡੀ ਆਪਣੀ?
ਹਾਂਜੀ, ਆਪਾਂ ਚੱਲਦੇ ਹਾਂ, ਅੰਦਰ ਵੀ ਚੱਲਦੇ ਹਾਂ।
ਸਬਜ਼ੀ ਮੰਡੀ ਬੰਦ ਹੋ ਗਈ ਮੈਨੂੰ ਲੱਗਦਾ।
ਸੋ ਆਪਾਂ ਪਹਿਲਾਂ ਮੇਨ ਚੌਂਕ ਦੇ ਵਿੱਚ ਚੱਲਦੇ ਹਾਂ, ਕਿਉਂਕਿ ਮੇਨ ਚੌਂਕ ਦੇ ਵਿੱਚ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਦਾ ਇਕੱਠ ਵੀ ਹੋਏਗਾ, ਉੱਥੇ ਆਪਾਂ ਕਿਸਾਨ ਆਗੂਆਂ ਦੇ ਵਿਚਾਰ ਵੀ ਸੁਣਾਂਗੇ। ਸੋ ਦੱਸ ਦਈਏ ਕਿ ਅੱਜ 30 ਦਸੰਬਰ ਜਿਹੜਾ ਕਿਸਾਨਾਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀਗਾ, ਉਹ ਬੰਦ ਪੂਰੀ ਤਰ੍ਹਾਂ ਸਫਲ ਦਿਖਾਈ ਦੇ ਰਿਹਾ ਮੋਗਾ ਸ਼ਹਿਰ ਦੇ ਵਿੱਚ। ਪਹਿਲਾਂ ਉਮੀਦ ਸੀਗੀ ਕਿ ਇੰਨਾ ਸਮਰਥਨ ਨਹੀਂ ਮਿਲੇਗਾ, ਪਰ ਪਿਛਲੇ 2-3 ਦਿਨ ਤੋਂ ਵੱਖ-ਵੱਖ ਜਥੇਬੰਦੀਆਂ ਨੇ ਇਸ ਅੰਦੋਲਨ ਦਾ ਸਮਰਥਨ ਕਰਕੇ ਇਸ ਅੰਦੋਲਨ ਨੂੰ ਜਿਹੜਾ ਇੱਕ ਨਵੀਂ ਜਾਨ ਦਿੱਤੀ ਹੈ, ਨਵੀਂ ਰੂਹ ਫੂਕੀ ਹੈ ਉਹਦੇ ਵਿੱਚ, ਤੇ ਕਿਸਾਨਾਂ ਦੀਆਂ ਮੰਗਾਂ ਨੂੰ ਇੱਕ ਵੱਡਾ ਸਮਰਥਨ ਮਿਲਿਆ ਹੈ। ਸੋ ਅੱਜ ਕਿਤੇ ਨਾ ਕਿਤੇ ਜੇ ਵੇਖਿਆ ਜਾਵੇ ਤਾਂ ਕੇਂਦਰ ਸਰਕਾਰ ਵੀ ਸੋਚਣ ਲਈ ਜ਼ਰੂਰ ਮਜਬੂਰ ਹੋਏਗੀ। ਪੰਜਾਬ ਸਰਕਾਰ ਚਾਹੇ ਨਾ ਵਿਰੋਧ 'ਚ ਜਾ ਰਹੀ ਹੈ, ਨਾ ਹੱਕ ਦੇ ਵਿੱਚ ਜਾ ਰਹੀ ਹੈ, ਉਹ ਵੀ ਮੌਕੇ ਦਾ ਤਕਾਜ਼ਾ ਦੇਖ ਰਹੀ ਸੀ। ਅੱਜ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਕਿਸਾਨਾਂ ਨੂੰ ਜਿਹੜਾ ਬਹੁਤ ਵੱਡਾ ਸਮਰਥਨ ਜਿਹੜਾ ਆਮ ਲੋਕਾਂ ਵੱਲੋਂ ਮਿਲਿਆ ਹੈ ਤੇ ਇਹਨਾਂ ਦੀਆਂ ਮੰਗਾਂ ਦਾ ਕੁਝ ਹੱਲ ਕਰਨਾ ਚਾਹੀਦਾ ਹੈ। ਜੇਕਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕੁਝ ਹੋ ਜਾਂਦਾ ਹੈ ਤਾਂ ਦੋਹਾਂ ਸਰਕਾਰਾਂ ਲਈ ਇੱਕ ਬੜੀ ਕਸੂਤੀ ਸਥਿਤੀ ਪੈਦਾ ਹੋਏਗੀ, ਜਿਸ ਨੂੰ ਸਾਂਭਣਾ ਸੁਖਾਲਾ ਨਹੀਂ ਹੋਏਗਾ। ਸੋ ਜੇਕਰ ਦੋਵੇਂ ਸਰਕਾਰਾਂ ਰਲ ਮਿਲ ਕੇ ਇਸ ਮਸਲੇ ਦਾ ਹੱਲ ਕਰਦੀਆਂ, ਕਿਉਂਕਿ ਮੰਗਾਂ ਕੋਈ ਜ਼ਿਆਦਾ ਵੱਡੀਆਂ ਨਹੀਂ ਹੈਗੀਆਂ, ਉਹੀ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਅੰਦੋਲਨ ਜਿਹੜਾ ਚੱਲਿਆ ਸੀਗਾ ਲਗਾਤਾਰ ਟਿੱਕਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਤੇ ਹੋਰ ਕਈ ਥਾਵਾਂ ਤੇ, ਤੇ ਉਹਦੀ ਪ੍ਰਾਪਤੀ ਜਿਹੜੀ ਸੀਗੀ ਉਹ ਹਾਲੇ ਤੱਕ ਕਿਸਾਨਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਨਾ ਤਾਂ MSP ਲਾਗੂ ਹੋਈ, ਨਾ ਹੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ, ਨਾ ਹੀ ਇਸੇ ਤਰ੍ਹਾਂ ਹੋਰ ਪਰਾਲੀ ਵਗੈਰਾ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਮਸਲੇ ਸੀਗੇ ਉਹਨਾਂ ਦਾ ਕੋਈ ਹੱਲ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਜਿਹੜੀ ਸ਼ਹਿਰ ਦੀ ਮੇਨ ਰੋਡ ਹੈ ਉਹਨੂੰ ਟਰੈਕਟਰ ਟਰਾਲੀਆਂ ਲਗਾ ਕੇ ਬੰਦ ਕੀਤਾ ਗਿਆ। ਆਪਾਂ ਆਪਣੀ ਗੱਡੀ ਨੂੰ ਇੱਥੇ ਹੀ ਖੜ੍ਹੀ ਕਰਾਂਗੇ ਤੇ ਇਸ ਤੋਂ ਅੱਗੇ ਦਾ ਨਜ਼ਾਰਾ ਤੁਹਾਨੂੰ ਜਾ ਕੇ ਪੈਦਲ ਦਿਖਾਵਾਂਗੇ। ਸੋ ਜੁੜੇ ਰਹੋ ਤਾਂ ਕਿ ਤੁਹਾਨੂੰ ਬੰਦ ਦੀ ਅੱਜ ਦੀ ਪੂਰਾ ਅਸਰ ਜਿਹੜਾ ਤੁਹਾਨੂੰ ਅਸੀਂ ਦਿਖਾ ਸਕੀਏ।
ਸ਼ੀਸ਼ਾ ਚੱਕ। ਸ਼ੀਸ਼ੇ ਚੱਕ ਤੇ। ਇੱਧਰ ਹੀ ਲੰਘੋ। ਬਣਾਤੀ ਜੀ, ਬਣਾਤੀ, ਨਾਲ ਹੀ ਬਣਾਤੀ ਤੁਹਾਡੀ ਆਉਂਦੇ ਸਾਰ। ਕਿਹੜੇ ਪਿੰਡੋਂ ਆਏ ਜਵਾਨ?
ਭਾਈ ਮੋਗੇ ਵੀਰੇ।
ਕਿਹੜਾ ਪਿੰਡ ਆ ਵੀਰੇ?
ਤਤਾਰੀਆ।
ਤਤਾਰੀਏ ਵਾਲੇ ਹੋ। ਕਿੰਨੇ ਕੁ ਕਿਸਾਨ ਵੀਰ ਆਏ ਆ ਜੀ ਤੁਹਾਡੇ ਨਾਲ?
ਸਾਡੇ ਨਾਲ ਹੈਗੇ ਆ ਜੀ, ਪੰਜ ਸੱਤ ਟਰੈਕਟਰ ਲੈ ਕੇ ਆਉਂਦੇ ਆ, 20-25 ਜਣੇ ਹੈਗੇ।
ਅੱਛਾ ਜੀ। ਅੱਜ ਦੇ ਜਿਹੜਾ ਅੱਜ ਦਾ ਇਹ ਪੰਜਾਬ ਬੰਦ ਦਾ ਸੱਦਾ, ਉਹਨੂੰ ਪੂਰੀ ਤਰ੍ਹਾਂ ਸਮਰਥਨ ਦੇਣ ਲਈ ਆਏ ਹੋ ਤੁਸੀਂ?
ਹਾਂਜੀ। ਹਾਂਜੀ।
ਸੋ ਆਪਾਂ ਮੇਨ ਚੌਂਕ ਮੋਗਾ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ, ਬਾਜ਼ਾਰ ਵਾਲੇ ਰਸਤੇ। ਬਾਜ਼ਾਰ ਦਾ ਰਸਤਾ ਤੁਹਾਨੂੰ ਬਾਜ਼ਾਰ ਦਾ ਸੀਨ ਹੈ ਜਿਹੜਾ, ਦ੍ਰਿਸ਼ ਹੈ ਜਿਹੜਾ, ਉਹ ਦਿਖਾ ਚੁੱਕੇ ਹਾਂ ਕਿ ਬਿਲਕੁਲ ਪੂਰਨ ਤੌਰ ਤੇ ਬੰਦ ਹੈ।
ਮਾਡਲ ਥਾਣਾ ਸਿਟੀ
ਹਾਂਜੀ, ਮਾਡਲ ਥਾਣਾ ਸਿਟੀ ਮੋਗਾ। ਅੱਜ ਇੱਥੇ ਕੋਈ ਰੌਣਕ ਨਹੀਂ। ਆਮ ਤੌਰ ਤੇ ਇੱਥੇ ਬਹੁਤ ਵੱਡਾ ਇਕੱਠ ਹੁੰਦਾ ਹੈ ਲੋਕਾਂ ਦਾ, ਆਉਣ ਜਾਣ ਲੋਕਾਂ ਦਾ ਬਣਿਆ ਰਹਿੰਦਾ ਹੈ।
ਰੌਣਕ ਰਹਿੰਦੀ ਆ।
ਪਰ ਅੱਜ ਉਹ ਲੋਕ ਜਿਨ੍ਹਾਂ ਦੇ ਕੋਈ ਮਸਲੇ ਥਾਣਿਆਂ ਨਾਲ ਸੰਬੰਧਿਤ ਹੁੰਦੇ ਹੈ, ਉਹ ਵੀ ਘਰਾਂ ਚੋਂ ਨਹੀਂ ਨਿਕਲੇ।
ਤਾਂ ਮੇਰੇ ਵਾਲੇ ਤੋਂ ਸ਼ੇਅਰ ਕਰ ਦਿਓ।
ਸੋ ਦੇਖ ਸਕਦੇ ਹਾਂ ਕਿ ਮੇਨ ਚੌਂਕ ਮੋਗਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਪਹੁੰਚੇ ਹੋਏ ਆ ਤੇ ਚਾਰੇ ਪਾਸਿਓਂ ਜਿਹੜਾ ਹੈਗਾ ਬੰਦ ਕੀਤਾ ਹੋਇਆ ਰਸਤਾ ਬੈਰੀਕੇਡ ਲਗਾ ਕੇ। ਤੇ ਕਿਸਾਨ ਆ ਜਿਹੜੇ ਥੋੜੀ ਦੇਰ ਤੱਕ
ਆ ਕਰ ਦਿੰਦੇ ਲਾਈਵ, ਮੇਰੇ ਵਾਲਾ ਸ਼ੇਅਰ ਕਰ ਦਿੰਦੇ।
ਆਪਾਂ ਬਾਅਦ
ਚਲ।
ਇਹਨੂੰ ਬੰਦ ਨਹੀਂ ਕਰੀਏ, ਆਪਾਂ ਦੂਜਾ ਸ਼ੁਰੂ ਕਰੀਏ।